ਜਮਾ ਠੰਡੀ ਚਾਹ ਚਾਹੀਦੀ ਮੈਨੂੰ। ਮੈਂ ਮੁੜ ਕੇ ਮੈਂ ਤੇਰੇ ਲਾਡਲੇ ਮੁੰਡੇ ਕੋ ਜਾਣਾ, ਉਹਨੇ ਮੱਕੀ ਬੀਜਣ ਦਿਆ।
ਤੇ ਕੋਈ ਨਹੀਂ, ਪਾਣੀ 'ਚ ਠਾਰ ਦਾਂਗੇ ਅਸੀਂ। ਉਹ ਲਾਡਲਾ ਤੇ ਤੂੰ ਘੱਟ।
ਘੱਟੋ ਘੱਟੀ ਹੋ ਰਹੀ ਹੈ ਨੌਜਵਾਨੀ ਕਹਿੰਦੇ। ਜਿਹੜੇ ਜਿਹੜੇ ਖਾਂਦੇ ਨਾ ਉਹ ਬਾਲ ਕੇ ਉਬਲੇ ਉਬਲੇ ਛੱਲੀਆਂ ਦੇ ਦਾਣੇ, ਉਹ ਇੱਥੋਂ ਜਾਣੇ ਆ।
ਸਵੀਟ ਕਾਰਨ ਆ, ਛੱਲੀਆਂ, ਪੌਪਕਾਰਨ ਵੀ ਇੱਥੋਂ ਹੀ ਜਾਣੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚੱਲ ਵੀ ਮੋਟਾ, ਅੱਜ ਵੇਖੋ ਤੁਸੀਂ ਕਿਉਂ ਦੱਬਦੇ ਦੱਬਦੇ ਮੋਟਾ ਮੱਕੀ ਬੀਜ ਕੇ ਵਿਹਲੇ ਹੀ ਆਪਾਂ। ਲੈ ਵੀ ਬਾਬਾ ਟਲ ਗਿਆ ਤੇ ਇਧਰ ਆ, ਇਧਰਲੇ ਨਿਬੇੜ ਦੋ ਟੋਕੂ ਟੂਕੂ ਜਿਹਾ ਬਣਾ ਕੇ। ਉਹ ਉਧਰ ਲਾਤਾ ਆਪਾਂ ਨੂੰ ਮੋਟੇ ਨੀ ਮੱਕੀ ਕੇਰਨ ਤੇ ਆਪਣੇ ਅੱਜ ਹੁਣੇ ਭੇਜ ਗਿਆ ਉਹਨਾਂ ਨੂੰ। ਠੀਕ ਆ ਹੁਣ ਤੈਨੂੰ ਲੋਕੀ ਕਹਿੰਦੇ ਉਹ ਬੰਦਾ ਕਿੱਥੇ ਗਿਆ? ਚੱਲ ਆਪਣਾ ਉਹ ਮੈਂ ਥੋੜਾ ਬਿਮਾਰ ਹੋ ਗਿਆ ਥੋੜਾ ਜਿਹਾ ਹੀ, ਹੁਣ ਠੀਕ ਆ, ਮੌਸਮ ਚੇਂਜ ਹੋਇਆ ਨਾ। ਠੰਡੀ ਚਾਹ ਚਾਹੀਦੀ ਮੈਨੂੰ, ਠੰਡੀ
ਠੰਡੀ ਮਿਲੂਗੀ ਤੈਨੂੰ, ਤੱਤੀ ਨਹੀਂ ਮਿਲਦੀ ਗੀ।
ਜਮਾ ਠੰਡੀ ਚਾਹ ਚਾਹੀਦੀ ਮੈਨੂੰ। ਮੈਂ ਮੁੜ ਕੇ ਮੈਂ ਤੇਰੇ ਲਾਡਲੇ ਮੁੰਡੇ ਕੋ ਜਾਣਾ, ਉਹਨੇ ਮੱਕੀ ਬੀਜਣ ਦਿਆ।
ਤੇ ਕੋਈ ਨਹੀਂ, ਪਾਣੀ 'ਚ ਠਾਰ ਦਾਂਗੇ ਅਸੀਂ। ਉਹ ਲਾਡਲਾ ਤੇ ਤੂੰ ਘੱਟ।
ਮੈਂ ਫਿਰ ਵੱਡਾ ਲਾਡਲਾ
ਹਾਂ, ਗਾਲਾਂ ਗੂਲਾਂ ਖਾ ਕੇ ਗਿਆ ਲਾਡਲਾ ਜਿਹੜਾ ਗਿਆ, ਐਵੇਂ ਨਹੀਂ ਗਿਆ ਗਾ।
ਪੋਲੇ ਪੈਰੀ ਤਾਂ ਗਿਆ ਨਹੀਂ, ਕਹਿੰਦਾ ਮੈਂ ਸੌਂ ਲਿਆ, ਹੁਣ ਮੈਂ ਸੌਂ ਲਵਾਂ।
ਆਹੋ, ਉੱਲੂਆਂ ਤਰ੍ਹਾਂ ਰਾਤ ਨੂੰ ਜਾਗਣਾ ਆਉਂਦਾ ਤੇ ਦਿਨੇ ਇਹਨਾਂ ਨੂੰ ਸੌਣਾ ਆਉਂਦਾ ਨੀ।
ਤੇ ਰਾਤ ਨੂੰ ਮੱਕੀ ਚੱਲਦੀ, ਰਾਤ ਨੂੰ ਬੀਜਣੀ ਆ।
ਦਿਨੇ ਨਰੰਗਾ ਚੱਲੇ ਨਾ ਤਾਂ ਚੱਲ ਨਰੰਗਿਆ ਰਾਤ।
ਬੀਜੀ ਜਾਂਦੇ ਅੱਜ ਆਪਾਂ ਆਪਦੀ ਤੇ ਅੱਜ ਵਿਹਲੇ ਹੋ ਕੇ ਫੇਰ ਚੱਲ ਜਾਣਾ ਮਖੂ ਚ। ਆਉਂਦਾ ਜਸਪਾਲ, ਉਹ ਤਾਰ ਤੇ ਵੇਖੋ, ਦੱਸਿਓ ਕੀ ਆ।
ਨੌਜਵਾਨੀ ਲੱਗੀ ਹੋਈ ਦੇ ਤੇਰੇ ਮਿਹਨਤ ਕਰਨ, ਮਿੱਟੀ ਨਾਲ ਮਿੱਟੀ ਹੋ ਰਹੀ ਹੈ ਨੌਜਵਾਨੀ, ਘੱਟੋ ਘੱਟੀ ਹੋ ਰਹੀ ਹੈ ਨੌਜਵਾਨੀ ਕਹਿੰਦੇ। ਵੀਰ ਜੀ, ਸ਼ਿਫਟ ਆਪਦੀ ਕਰ ਲਓ ਤੁਸੀਂ ਛੇ ਵਜੇ ਤਾਈਂ। ਕੋਈ ਨਹੀਂ, ਮੈਂ ਖਾਣ ਨੂੰ ਤੁਹਾਡੇ ਸਮੋਸੇ ਲਿਆਉਣਾ। ਸਮੋਸੇ ਖਾਣੇ? ਸਮੋਸੇ ਲਿਆਉਣਾ ਤੁਹਾਡੇ ਲਈ ਸਮੋਸੇ। ਉਹ ਜਗਰਾ ਵਾਲੇ ਲਾ ਫੋਨ।
ਹੂੰ ਬਾਰਿਸ਼ ਕਮ ਹਵਾ। ਕੀ ਕਹਿੰਦੇ ਸੀ ਅੱਗੇ? ਸਵੀਟ ਕਾਰਨ ਤੇ ਪੌਪਕਾਰਨ ਸਾਰੇ ਇੱਥੋਂ ਹੀ ਜਾਣੇ ਆ।
ਇਹ ਬਈ ਜਿਹੜੇ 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 ਖਾਂਦੇ ਨਾ ਉਹ ਬਾਲ ਕੇ ਉਬਲੇ ਉਬਲੇ ਛੱਲੀਆਂ ਦੇ ਦਾਣੇ, ਉਹ ਇੱਥੋਂ ਜਾਣੇ ਆ।
ਸਵੀਟ ਕਾਰਨ ਆ, ਛੱਲੀਆਂ, ਪੌਪਕਾਰਨ ਵੀ ਇੱਥੋਂ ਹੀ ਜਾਣੇ।
ਹਾਂ, ਉਹ ਪੌਪਕਾਰਨ ਜਿਹੜੇ ਤੁਸੀਂ ਫੁੱਲੇ ਖਾਂਦੇ ਨਾ ਸਿਨੇਮੇ 'ਚ ਬਹਿ ਕੇ, ਉਹ ਵੀ ਇੱਥੋਂ ਹੀ ਜਾਣੇ ਆ।
ਜਿਹੜੇ ਸਿਨੇਮੇ 'ਚ ਬਹਿ ਬਹਿ ਕੇ ਸਵੀਟ ਕਾਰਨਸ ਦਿਓ ਬਟਰ ਵਾਲੇ ਮਸਾਲਾ ਲਾ ਕੇ, ਸਾਰੇ ਇੱਧਰੋਂ ਹੀ ਜਾਣੇ ਆ।
ਹਾਂ, ਬਟਰ ਵੱਡਾ ਕਰਕੇ ਨਾ ਛੱਲ ਮਾਰਨਾ।
ਪਾਓ ਪਾਓ ਤੇਲ।
ਸਟੋਰ ਆ ਲ- ਉਹ ਜਾ ਭਰਾਵਾ, ਮੱਕੀ ਬਜਾਈਏ ਨਾਲੇ ਤੇਲ ਪਾਈਏ।
ਨਾਲੇ ਮੱਕੀ ਬਜਾਈਏ, ਨਾਲੇ ਤੇਲ ਪਾਈਏ।
ਪੈਸੇ ਦੇ ਤੂੰ ਫਿਰ। ਆ ਪੈਸੇ ਫੜਾ, ਪੈਸੇ ਮੈਨੂੰ। ਘੋਲ ਘੋਲ ਪਾ, ਕਚਰਾ ਵੀ ਪਾ ਦੇ ਵਿੱਚ।
ਜਾਲੀ ਲੱਗੀ। ਬਹੁਤ ਪੈ ਗਿਆ।
ਟੈਂਕੀ ਫੁੱਲ ਕਰਤੀ ਤੁਸੀਂ, ਟੈਂਕ ਜੂ।
ਚਾਲੀ ਪੈ ਗਿਆ ਵੇਖ, ਚਾਲੀ ਲੀਟਰ ਵਾਲਾ ਗੈਸ ਸੀ।
ਸਾਡੇ ਪਿੰਡ ਦਾ ਡਾਕਟਰ ਵੇਖੋ, ਇਹ ਤਾਂ ਖੁੱਲੀ ਨਹੀਂ।
ਉਹ ਨਹੀਂ, ਪਾਟੀ ਹੀ ਏ।
ਆ ਦਾਤਰੀਆਂ ਨਾਲ ਵੱਢੀ ਜਾਂਦਾ ਬੇਈਮਾਨ ਹੁਣ।
ਓਏ ਓਏ, ਉਹ ਗੱਗੂ, ਪਾ- ਪਾਟੀ ਹੀ ਪੂਰੀ ਪੁ- ਪੁੱਠੀ ਸੀ।
ਲੈ।
ਮੈਂ ਉੱਤੋਂ ਵੜਤੀ, ਉਹ ਦੂਜੀ ਖੋਲ ਦੂੰ ਮੈਂ।
ਉਹ ਜਾ ਭਰਾਵਾ, ਵੇਖ ਲੈ, ਦੂਜੀ ਵੇਖਦੇ ਹੋਣੇ ਆਪਾਂ।
ਹੈਂ, ਉਹ ਦੂਜੀ ਖੋਲ ਦੂੰ, ਇਹ ਪ- ਪੁੱਠਾ ਹੀ ਪਾਸਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।